ਪੱਚੀ ਮਈ ਤੋਂ ਸ਼ੁਰੂ ਹੋਈ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੌਰਾਨ ਸੰਗਤਾਂ ਨੇ ਪਿਛਲੇ ਬਾਰਾਂ ਸਾਲਾਂ ਦਾ ਰਿਕਾਰਡ ਤੋੜ ਦਿੱਤਾ ਹੈ। ਹੁਣ ਤੱਕ ਲਗਭਗ ਅੱਸੀ ਹਜ਼ਾਰ ਤੋਂ ਵੱਧ ਸੰਗਤਾਂ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਚੁੱਕੀਆਂ ਹਨ, ਜਦਕਿ ਰੋਜ਼ਾਨਾ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਦਰਸ਼ਨ ਕਰਨ ਪੁੱਜ ਰਹੀਆਂ ਹਨ। ਇਸ ਸੰਬੰਧੀ ਜਾਣਕਾਰੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਟਰੱਸਟ ਦੇ ਚੇਅਰਮੈਨ ਨਰਿੰਦਰ ਸਿੰਘ ਬਿੰਦਰਾ ਅਤੇ ਮੈਨੇਜਰ ਗੁਰਨਾਮ ਸਿੰਘ ਨੇ ਦਿੱਤੀ।
ਹੱਕ ਹੱਕ ਅਗਾ ਹਾਂ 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 ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ। ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ। ਸ਼ਾਹ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ।
ਦੇਖੋ, ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਅੱਜ ਤੱਕ ਪੈਂਹਠ ਤੋਂ ਸੱਤਰ ਹਜ਼ਾਰ ਤੱਕ ਸੰਗਤ ਜਿਹੜੀ ਹੈਗੀ ਉਹ ਦਰਸ਼ਨ ਕਰ ਚੁੱਕੀ ਹੈ। ਪੱਚੀ ਮਈ ਨੂੰ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦਾ ਸ਼ੁਭ ਆਰੰਭ ਹੋਇਆ ਸੀ। ਪ੍ਰਬੰਧਾਂ ਦੇ ਤੌਰ 'ਤੇ ਦੇਖੀਏ ਤਾਂ ਸਾਡੇ ਟਰੱਸਟ ਦੇ ਸਾਰੇ ਗੁਰਦੁਆਰੇ ਹਰਿਦੁਆਰ, ਰਿਸ਼ੀਕੇਸ਼, ਸ਼੍ਰੀਨਗਰ, ਜੋਸ਼ੀਮਠ, ਇੱਕ ਨਗਰਾਸੂ ਵੀ ਬਣ ਰਿਹਾ ਹੁਣ, ਉੱਥੇ ਵੀ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਹੈ। ਤੋਂ ਗੋਬਿੰਦ ਘਾਟ, ਗੋਬਿੰਦ ਧਾਮ ਅਤੇ ਹੇਮਕੁੰਟ ਸਾਹਿਬ, ਸਾਰੇ ਸਥਾਨਾਂ ਦੇ ਉੱਤੇ ਟਰੱਸਟ ਵੱਲੋਂ ਸੰਗਤ ਦੇ ਲਈ ਹਰ ਇੱਕ ਕਿਸਮ ਦਾ ਪੁਖਤਾ ਪ੍ਰਬੰਧ ਕੀਤਾ ਗਿਆ ਹੈ। ਤੋ ਸਾਡੀ ਮੋਰਲ ਡਿਊਟੀ ਹੈ ਟਰੱਸਟ ਦੀ ਕਿ ਲੰਗਰ, ਕੰਬਲ, ਗੱਦਾ ਇਹ ਸਭ ਨੂੰ ਮੁਹੱਈਆ ਕਰਵਾਉਣਾ ਹੈ। ਉਹ ਤੋਂ ਬਿਨਾਂ ਮੈਡੀਕਲ ਦੀ ਵਿਵਸਥਾ ਗੋਬਿੰਦ ਘਾਟ, ਰਿਸ਼ੀਕੇਸ਼, ਗੋਬਿੰਦ ਧਾਮ ਅਤੇ ਹੇਮਕੁੰਟ ਸਾਹਿਬ, ਇਹ ਚਾਰੇ ਜਗ੍ਹਾ ਜਿਹੜੀ ਹੈਗੀ ਹੈ ਬਹੁਤ ਅੱਛੀ ਟਰੱਸਟ ਵੱਲੋਂ ਕਰੀ ਹੋਈ ਹੈ। ਹਰ ਜਗ੍ਹਾ ਡਾਕਟਰ ਚੰਗੇ ਨੇ ਔਰ ਇਸ ਤੋਂ ਬਿਨਾਂ ਜਿਹੜੇ ਸਰਕਾਰੀ ਡਾਕਟਰ ਵੀ ਨੇ, ਉਹ ਵੀ ਸੇਵਾਵਾਂ ਦੇ ਰਹੇ ਨੇ। ਬਾਕੀ ਕਿਉਂਕਿ ਸੰਗਤ ਜੂਨ ਮਹੀਨੇ ਛੁੱਟੀਆਂ ਹੋਣ ਕਾਰਨ ਇੱਕ ਮੇਲੇ ਦੇ ਰੂਪ ਵਿੱਚ ਸੰਗਤ ਜਿਹੜੀ ਹੈਗੀ ਉਹ ਆਉਂਦੀ ਹੈ। ਸੋ ਪਰ ਕੋਸ਼ਿਸ਼ ਹੁੰਦੀ ਹੈ ਕਿ ਸਾਰੀਆਂ ਸੰਗਤਾਂ ਦੇ ਲਈ ਜੋ ਵੀ ਟਰੱਸਟ ਹਰ ਸਾਲ ਵਧੀਆ ਵੱਧ ਤੋਂ ਵੱਧ ਕਰ ਸਕਦਾ ਹੋਵੇ, ਜਿਵੇਂ ਕਿ ਪਾਰਕਿੰਗ ਬਣਾਉਣੀ, ਰਿਹਾਇਸ਼ ਦਾ ਪ੍ਰਬੰਧ ਕਰਨਾ, ਤੋਂ ਹਰ ਸਾਲ ਅਸੀਂ ਕੁਛ ਨਾ ਕੁਛ ਜ਼ਰੂਰ ਜਿਹੜਾ ਹੈਗਾ ਇਹਦੇ ਵਿੱਚ ਐਡ ਕਰਦੇ ਰਹਿੰਦੇ ਹਾਂ ਤਾਂ ਜੋ ਸੰਗਤ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ।
ਅੱਛਾ ਜੀ, ਇੱਕ ਜਿਹੜੇ ਨੌਜਵਾਨ ਆ ਰਹੇ ਮੋਟਰਸਾਈਕਲਾਂ 'ਤੇ, ਅਤੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੀ? ਜਿੱਦਾਂ ਤਿੰਨ ਤਿੰਨ ਮੋਟਰਸਾਈਕਲਾਂ 'ਤੇ ਜਿਹੜੇ ਨੌਜਵਾਨ ਵੀ ਚੜ੍ਹਦੇ ਆ ਅਤੇ ਜਾਂ ਜਿਹੜੇ ਨੌਜਵਾਨ ਹੈਗੇ ਆ ਉਹ ਬੁਲਟ ਦੇ ਉਹ ਪਟਾਕੇ ਪਾਉਣ ਵਾਲੇ ਉਹ ਲੈ ਕੇ ਮੋਟਰਸਾਈਕਲ ਆਉਂਦੇ ਆ, ਰੀਲਾਂ ਬਣਾਉਂਦੇ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਦੇਖੋ, ਇਹ ਆਪ ਜੀ ਨੇ ਸਮਝ ਲਓ ਕਿ ਸਾਡੀ ਦੁੱਖ ਦੀ ਰਗ 'ਤੇ ਨੂੰ ਛੇੜ ਲਿਆ। ਮੇਰੀ ਬੇਨਤੀ ਹੈ ਕਿ ਇੱਕ ਇੱਕ ਮੋਟਰਸਾਈਕਲ 'ਤੇ ਤਿੰਨ ਤਿੰਨ ਬੰਦੇ ਆ ਰਹੇ ਨੇ, ਕੇਸਾਧਾਰੀ ਬਹੁਤ ਘੱਟ ਹੈ, ਹੈਲਮਟ ਕਿਸੇ ਨੇ ਨਹੀਂ ਪਹਿਨਿਆ ਹੋਇਆ ਹੈਗਾ ਔਰ ਅੱਠ ਅੱਠ ਫੁੱਟ ਦੇ ਜਿਹੜੇ ਝੰਡੇ ਆ ਉਹ ਲਾ ਕੇ ਆ ਰਹੇ ਆ। ਸੋ ਮੇਰੀ ਬੇਨਤੀ ਹੈ ਕਿ ਮੈਂ ਅਕਸਰ ਕਈ ਸਾਲਾਂ ਤੋਂ ਇਹ ਬੇਨਤੀ ਕਰਦਾ ਆਉਂਦਾ ਕਿ ਜਿਹੜੇ ਤੁਸੀਂ ਝੰਡਾ ਲਾਉਣਾ ਵੀ ਆ ਮੋਟਰਸਾਈਕਲ 'ਤੇ ਤਦ ਹੈਂਡਲ ਦੇ ਹੇਠਾਂ ਤੱਕ ਰੱਖ ਲਓ, ਕਿਉਂਕਿ ਪਹਾੜੀ ਸੜਕਾਂ ਜਿਹੜੀਆਂ ਇਹ ਤਕਰੀਬਨ ਵੀਹ ਪੰਜਾਹ ਮੀਟਰ ਤੋਂ ਜਾ ਕੇ ਫਿਰ ਕੂਹਣੀਦਾਰ ਬੈਂਡ ਆਉਂਦੇ ਆ, ਜਿਹਦੇ ਨਾਲ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਔਰ ਹੁੰਦੇ ਵੀ ਹੈਗੇ। ਸੋ ਦੂਜਾ ਇਹੀ ਕਹਾਂਗਾ ਕਿ ਮੋਟਰਸਾਈਕਲ ਤੋਂ ਅਵੋਇਡ ਕਰੋ, ਕਿਉਂਕਿ ਪਹਾੜੀ ਸੜਕਾਂ ਹੋਣ ਕਾਰਨ ਅਕਸਰ ਜਿਹੜਾ ਲੜਾਈ ਝਗੜਾ ਹੁੰਦਾ ਹੈ ਔਰ ਇਹ ਮੋਟਰਸਾਈਕਲ ਵਾਲੇ ਬੱਚਿਆਂ ਦੇ ਮਾਧਿਅਮ ਨਾਲ ਹੁੰਦਾ, ਸਹਿਣਸ਼ੀਲਤਾ ਕਿਸੇ ਵਿੱਚ ਹੈ ਨਹੀਂ ਹੈ। ਇਹਦੇ ਨਾਲ ਕੌਮ ਦਾ ਵੀ ਜਿਹੜਾ ਮੈਂ ਕਹਾਂਗਾ ਕਿ ਨੁਕਸਾਨ ਹੀ ਹੋ ਰਿਹਾ ਹੈ। ਅਸੀਂ ਕੋਈ ਅੱਛਾ ਸੰਦੇਸ਼ ਨਹੀਂ ਦਿੰਦੇ ਹੈਗੇ ਜਦ ਕਿਤੇ ਲੜਾਈ ਝਗੜਾ ਹੁੰਦਾ ਹੈ ਰਿਸ਼ੀਕੇਸ਼ ਤੋਂ ਇੱਥੇ ਤੱਕ। ਸੋ ਮੇਰੀ ਬੇਨਤੀ ਹੈ ਕਿ ਤਕਰੀਬਨ ਖਰਚਾ ਬਰਾਬਰ ਜਿਹਾ ਹੀ ਆ ਜਾਂਦਾ, ਕੋਈ ਵੱਡੀ ਗੱਡੀ ਕਰ ਲਓ, ਬੱਸਾਂ ਆਦਿ ਦਾ ਪ੍ਰਬੰਧ ਕਰ ਲਓ। ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਤੁਹਾਡੀ ਪਾਰਕਿੰਗ ਦੀ ਸਮੱਸਿਆ ਖਤਮ ਹੋ ਜਾਏਗੀ। ਪਹਾੜਾਂ ਵਿੱਚ ਮੈਦਾਨੀ ਇਲਾਕੇ ਦੀ ਤਰ੍ਹਾਂ ਪਾਰਕਿੰਗ ਤਾਂ ਹੁੰਦੀ ਨਹੀਂ ਹੈ, ਸੋ ਪਾਰਕਿੰਗ ਦੀ ਮੇਜਰ ਸਮੱਸਿਆ ਹੈ। ਜੇ ਅਗਰ ਤੁਸੀਂ ਚਾਲੀ ਪੰਜਾਹ ਬੰਦੇ ਇਕੱਠੇ ਹੋ ਕੇ ਇੱਕ ਬੱਸ ਕਰਕੇ ਆਓਗੇ ਤਾਂ ਉਹ ਬੱਸ ਨੂੰ ਡਰਾਈਵਰ ਦੀ ਹੈਡੇਕ ਹੈਗੀ ਆ ਕਿ ਉਹਨੇ ਕਿੱਥੇ ਪਾਰਕ ਕਰਨਾ ਹੈ। ਸੋ ਮੈਂ ਇਹੀ ਕਹਾਂਗਾ ਕਿ ਇੱਕ ਤਾਂ ਜਿਹੜੇ ਫਲੈਗ ਆ ਉਹ ਛੋਟੇ ਕਰਕੇ ਆਓ ਔਰ ਕੋਸ਼ਿਸ਼ ਕਰੋ ਕਿ ਪਗੜੀ ਧਾਰੋ ਭਾਈ, ਗੁਰੂ ਦੇ ਦਰ 'ਤੇ ਆ ਰਹੇ ਹਾਂ। ਕੋਈ ਪਤਾ ਨਹੀਂ ਲੱਗਦਾ ਕਿ ਕੌਣ ਯਾਤਰਾ ਕਰਨ ਆ ਰਿਹਾ, ਕੌਣ ਨਹੀਂ ਕਰਨ ਆ ਰਿਹਾ, ਕੋਈ ਪਹਿਚਾਣ ਨਹੀਂ ਰਹੀ ਹੈਗੀ ਹੁਣ। ਸੋ ਦੂਜਾ ਹੈਗਾ ਕਿ ਅਗਰ ਵਾਲ ਕੱਟੇ ਆ ਤਾਂ ਹੈਲਮਟ ਜ਼ਰੂਰ ਪਾ ਕੇ ਆਓ ਔਰ ਨਿਯਮ ਕਾਨੂੰਨ ਦਾ ਪਾਲਣ ਕਰੋ। ਆਪਣੇ ਮੋਟਰਸਾਈਕਲਾਂ ਦੇ ਸਾਰੇ ਇੱਕ ਡਾਕੂਮੈਂਟਸ ਜਿਹੜੇ ਹੈਗੇ ਆ ਉਹ ਪ੍ਰੋਪਰ ਤਿਆਰ ਕਰਕੇ ਲਿਆਓ। ਬਟ ਮੈਂ ਫਿਰ ਬੇਨਤੀ ਕਰਦਾ ਕਿ ਕੋਸ਼ਿਸ਼ ਕਰੋ ਕਿ ਮੋਟਰਸਾਈਕਲ ਯਾਤਰਾ ਤੋਂ ਅਵੋਇਡ ਕਰੋ। ਇਕੱਲੇ ਇਕੱਲੇ ਬੱਚੇ ਆ, ਕਦੇ ਵੀ ਕੋਈ ਸੱਟ ਚੋਟ ਲੱਗਦੀ ਆ, ਮਨ ਨੂੰ ਬੜੀ ਤਕਲੀਫ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਦਾਸ ਦਾ ਨਾਂ ਗੁਰਨਾਮ ਸਿੰਘ ਹੈ ਜੀ।
ਅਤੇ ਸਰ, ਜਿਹੜਾ ਸ੍ਰੀ ਹੇਮਕੁੰਟ ਸਾਹਿਬ ਦੇ ਵਿੱਚ ਯਾਤਰਾ ਚੱਲ ਰਹੀ ਹੈ ਜੀ, ਸ਼ਰਧਾਲੂ ਆ ਰਹੇ ਨੇ ਜੀ ਲਗਾਤਾਰ, ਸੰਗਤਾਂ ਦੀ ਆਮਦ ਦੇ ਵਿੱਚ ਵਾਧਾ ਹੋ ਰਿਹਾ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ? ਕਿਸ ਤਰੀਕੇ ਦੇ ਨਾਲ ਸੰਗਤਾਂ ਦੇ ਜਿਹੜੇ ਰਹਿਣ ਦਾ ਪ੍ਰਬੰਧ ਹੈ ਤੁਹਾਡੇ ਵੱਲੋਂ ਮੈਨੇਜਮੈਂਟ ਵੱਲੋਂ ਕੀਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਮਾਧਿਅਮ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਬੜੀ ਖੁਸ਼ੀ ਦੀ ਗੱਲ ਹੈ, ਇਸ ਵਾਰੀ ਸੰਗਤ ਦਾ ਪ੍ਰਵਾਹ ਬੜੇ ਜ਼ੋਰਾਂ ਸ਼ੋਰਾਂ ਨਾਲ ਹੈ, ਬੜਾ ਉਤਸ਼ਾਹ ਸੰਗਤ ਦੇ ਵਿੱਚ ਹੈਗਾ। ਪਰ ਸੰਗਤ ਦਾ ਉਤਸ਼ਾਹ ਦੇਖਦੇ ਹੋਏ ਮਹਾਰਾਜ ਵੀ ਤਰਸ ਕਰਕੇ ਸਾਨੂੰ ਬੜਾ ਸਾਥ ਦੇ ਰਹੇ ਹੈ। ਬੜਾ ਸੋਹਣਾ ਮੌਸਮ ਲੱਗਿਆ ਹੋਇਆ, ਹੁਣ ਤੱਕ ਕੋਈ ਮੌਸਮ ਨਹੀਂ ਖਰਾਬ ਹੋਇਆ। ਬਰਫ਼ ਵੀ ਤਕਰੀਬਨ ਜਿਹੜੀ ਹੈ ਉਹ ਹੋਈ ਚੱਲੀ ਹੈ, ਰਸਤਾ ਵੀ ਬਹੁਤ ਵਧੀਆ ਸਾਫ਼ ਹੋ ਚੁੱਕਿਆ ਹੈ, ਕੋਈ ਦਿੱਕਤ ਨਹੀਂ ਹੋ ਰਹੀ ਹੈ। ਰਹੀ ਗੱਲ ਆਉਣ ਦੀ ਤੇ ਰਹਿਣ ਦੀ, ਆਪ ਜੀ ਸਵਾਲ ਕਰ ਰਹੇ ਹੋ, ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਆਪਾਂ ਸੜਕੀ ਮਾਰਗ ਤੋਂ ਆ ਸਕਦੇ ਹਾਂ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਘੋੜਾ, ਖੱਚਰ, ਕਾਂਡੀ, ਡਾਂਡੀ ਅਤੇ ਹੈਲੀਕਾਪਟਰ ਦੀ ਸੇਵਾ ਵੀ ਹੈਗੀ ਹੈ। ਹੇਮਕੁੰਟ ਸਾਹਿਬ ਆਉਣ ਵਾਸਤੇ ਗੋਬਿੰਦ ਧਾਮ ਆਪ ਜੀ ਨੂੰ ਰਾਤ ਰੁਕਣਾ ਪਏਗਾ ਅਤੇ ਸਵੇਰੇ ਉੱਠ ਕਰਕੇ ਅਜੇ ਇੱਕ ਜਗ੍ਹਾ ਗਲੇਸ਼ੀਅਰ ਪੁਆਇੰਟ ਹੈ, ਉੱਥੇ ਅਜੇ ਘੋੜਾ ਪਾਸ ਨਹੀਂ ਹੋਇਆ, ਇਸ ਕਰਕੇ ਤਿੰਨ ਕਿਲੋਮੀਟਰ ਤੱਕ ਘੋੜਾ ਆ ਰਿਹਾ, ਉਸ ਤੋਂ ਬਾਅਦ ਆਪ ਜੀ ਪੈਦਲ ਆਓਗੇ। ਸੰਗਤ ਨੂੰ ਬੇਨਤੀ ਕਰਦੇ ਹਾਂ, ਇੱਕ ਤਾਂ ਜ਼ਿਆਦਾ ਬਜ਼ੁਰਗ ਜਿਹੜੇ ਹੁੰਦੇ ਹੈ ਥੋੜ੍ਹੇ ਜਿਹੇ ਉਹ ਆਉਣ 'ਤੇ ਗੁਰੇਜ਼ ਕਰਨ। ਪੰਜ ਸੱਤ ਦਸ ਦਿਨਾਂ ਦੀ ਗੱਲ ਹੈ, ਉਸ ਤੋਂ ਬਾਅਦ ਰਸਤਾ ਬਹੁਤ ਵਧੀਆ ਹੋ ਜਾਏਗਾ ਅਤੇ ਘੋੜਾ ਉੱਪਰ ਤੱਕ ਆ ਜਾਏਗਾ, ਕੋਈ ਦਿੱਕਤ ਨਹੀਂ ਹੋਏਗੀ ਸੰਗਤ ਨੂੰ। ਹਰ ਇੱਕ ਸਟੇਸ਼ਨ 'ਤੇ ਰਹਿਣ ਦਾ ਬੜਾ ਸੋਹਣਾ ਪ੍ਰਬੰਧ ਟਰੱਸਟ ਵੱਲੋਂ ਕੀਤਾ ਗਿਆ ਹੈ। ਲੰਗਰ ਦੀ ਵਿਵਸਥਾ ਬਹੁਤ ਸੋਹਣੀ ਹੈ। ਹਰ ਇੱਕ ਸਟੇਸ਼ਨ 'ਤੇ ਯੋਗ ਡਾਕਟਰਾਂ ਦੀ ਟੀਮ ਇੱਕ ਬਿਠਾਈ ਗਈ ਹੈ। ਜਦ ਵੀ ਆਪਾਂ ਯਾਤਰਾ 'ਤੇ ਆਉਣਾ, ਹਰ ਸਟੇਸ਼ਨ 'ਤੇ ਡਾਕਟਰ ਸਾਹਿਬ ਬੈਠੇ ਆ, ਉਹਨਾਂ ਤੋਂ ਚੈੱਕ ਕਰਾਓ, ਚੈੱਕ ਕਰਾ ਕੇ ਹੀ ਆਪਣੀ ਯਾਤਰਾ ਸ਼ੁਰੂ ਕਰੋ। ਅਤੇ ਇਸੇ ਮੱਦੇਨਜ਼ਰ ਰੱਖਦੇ ਹੋਏ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਸਰਕਾਰ ਵੱਲੋਂ ਰਿਸ਼ੀਕੇਸ਼ ਤੋਂ ਕਰਨ ਪ੍ਰਯਾਗ ਤੱਕ ਰੇਲ ਦੀ ਵਿਵਸਥਾ ਵੀ ਕੀਤੀ ਗਈ, ਜੋ ਕਿ ਕੰਮ ਚੱਲ ਰਿਹਾ, ਜਲਦੀ ਹੀ ਪੂਰਾ ਹੋ ਜਾਏਗਾ। ਉਸੇ ਨੂੰ ਦੇਖਦੇ ਹੋਏ ਆਪਣੇ ਟਰੱਸਟ ਨੇ ਇੱਕ ਜਗ੍ਹਾ ਪੈਂਦੀ ਹੈ ਰਤੂੜਾ, ਜੋ ਰੁਦਰ ਪ੍ਰਯਾਗ ਦੇ ਅਗਲੇ ਪਾਸੇ ਹੈ, ਉੱਥੇ ਇੱਕ ਸਟੇਸ਼ਨ ਬਣੇਗਾ ਜਿਹਦਾ ਨਾਂ ਹੋਏਗਾ ਸੁਮੇਰਪੁਰ। ਉੱਥੇ ਜਗ੍ਹਾ ਲੈ ਕਰਕੇ ਇੱਕ ਬਿਲਡਿੰਗ ਦੀ ਉਸਾਰੀ ਕਰ ਰਹੇ ਹੈ, ਜਿਹਦੇ ਛੇ ਲੈਂਟਰ ਪੈ ਚੁੱਕੇ ਹੈ ਅਤੇ ਅਜੇ ਤਿੰਨ ਲੈਂਟਰ ਹੋਰ ਪੈਣੇ ਹੈ। ਉੱਥੇ ਘੱਟੋ ਘੱਟ ਪੰਜ ਛੇ ਹਜ਼ਾਰ ਸੰਗਤ ਰਹਿਣ ਦੀ ਪੂਰੀ ਵਿਵਸਥਾ ਹੋਏਗੀ। ਜੋ ਟ੍ਰੇਨ 'ਤੇ ਆਏਗੀ ਸੰਗਤ, ਉਹਨੂੰ ਕੋਈ ਦਿੱਕਤ ਨਹੀਂ ਹੋਏਗੀ, ਉੱਥੇ ਰਹਿਣ ਦੀ ਵਿਵਸਥਾ ਹੋ ਜਾਏਗੀ। ਇਸ ਵਕਤ ਵੀ ਯਾਤਰਾ ਚੱਲ ਰਹੀ ਹੈ, ਆਪ ਜੀ ਉੱਥੇ ਜਾ ਕਰਕੇ ਰਹਿ ਵੀ ਸਕਦੇ ਹੋ। ਉੱਥੇ ਰਹਿਣ ਦੀ ਵਿਵਸਥਾ ਥੋੜ੍ਹੀ ਬਣਾਤੀ ਗਈ ਹੈ, ਲੰਗਰ ਚੱਲ ਰਿਹਾ, ਲੰਗਰ ਛਕ ਕੇ ਉੱਥੇ ਜ਼ਰੂਰ ਦਰਸ਼ਨ ਕਰਕੇ ਜਾਓ, ਸੰਗਤ ਨੂੰ ਬੇਨਤੀ ਹੈ।
ਜਿਸ ਜਿਸ ਤਰ੍ਹਾਂ ਸਰ ਤੁਸੀਂ ਨੌਜਵਾਨ ਆ ਜਿਹੜੇ ਆ ਰਹੇ ਨੇ ਲਗਾਤਾਰ, ਕੁਝ ਰਸਤੇ ਦੇ ਵਿੱਚ ਹੱਲਾ ਗੁੱਲਾ ਵੀ ਮਚਾ ਰਹੇ ਹੈ, ਇਹਨਾਂ ਬਾਰੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਤੇ ਹਾਂਜੀ, ਦੇਖੋ, ਅਗਲੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਭਾਈ ਇਹ ਗੁਰੂ ਧਾਮ ਦੀ ਯਾਤਰਾ ਹੈ, ਇਹਨੂੰ ਗੁਰੂ ਮਰਿਆਦਾ ਅਨੁਸਾਰ ਹੀ ਕਰੋ। ਜਿਹੜੇ ਮੋਟਰਸਾਈਕਲਾਂ ਦੇ ਵੀਰ ਆ ਰਹੇ ਹੈ, ਇੱਕ ਇੱਕ ਮੋਟਰਸਾਈਕਲ 'ਤੇ ਤਿੰਨ ਤਿੰਨ ਬੈਠਦੇ ਹੈ। ਜੇ ਸਰਕਾਰ ਦੇ ਉੱਥੇ ਨੁਮਾਇੰਦੇ, ਪੁਲਿਸ ਲੱਗੀ ਹੋਈ ਹੈ, ਜੇ ਉਹ ਰੋਕਦੇ ਹੈ, ਉਹ ਕਾਨੂੰਨ ਦੇ ਤਹਿਤ ਰੋਕਦੇ ਹੈ, ਅਤੇ ਫਿਰ ਆਪਾਂ ਹੱਲਾ ਕਰਦੇ ਹਾਂ, ਨਹੀਂ ਜੀ ਦੇਖੋ ਇਹ ਸਾਡੇ ਨਾਲ ਜ਼ਿਆਦਤੀ ਜ਼ਿਆਦਤੀ ਨਹੀਂ ਹੋ ਰਹੀ। ਦੇਖੋ ਆਪਾਂ ਗੁਰਧਾਮ ਦੀ ਯਾਤਰਾ ਕਰ ਰਹੇ ਹਾਂ, ਗੁਰੂ ਮਰਿਆਦਾ ਅਨੁਸਾਰ ਹੀ ਕਰੋ, ਕਿਉਂਕਿ ਇੱਕ ਮੋਟਰਸਾਈਕਲ 'ਤੇ ਦੋ ਹੀ ਬੰਦੇ ਆਓ, ਤਿੰਨ ਤਿੰਨ ਬੈਠ ਕੇ ਆ ਰਹੇ ਹੈ, ਨਾ ਕੋਈ ਹੈਲਮੇਟ ਪਾ ਰਿਹਾ, ਸਲੈਂਸਰ ਉਹ ਉਤਾਰ ਦਿੰਦੇ ਹੈ, ਆਪਾਂ ਆਪਣੇ ਆਪ ਹੀ ਗਲਤ ਹੋ ਜਾਂਦੇ ਹੈ, ਫਿਰ ਆਪਾਂ ਕਿਸੇ ਦਾ ਦੋਸ਼ ਨਹੀਂ ਕੱਢ ਸਕਦੇ। ਅਤੇ ਇੱਕ ਇਹਨਾਂ ਨੇ ਸਰਕਾਰ ਨੇ ਇੱਕ ਗਾਈਡਲਾਈਨ ਦਿੱਤੀ ਹੋਈ ਹੈ, ਜੋ ਕਿ ਸਿਰਫ ਆਪਣੇ ਗੁਰਦੁਆਰੇ ਵਾਸਤੇ ਨਹੀਂ ਹੈ, ਇਹ ਸਾਰੇ ਗੁਰਧਾਮ ਜਿੰਨੇ ਵੀ ਉੱਤਰਾਖੰਡ ਦੇ ਵਿੱਚ ਸਾਰਿਆਂ ਵਾਸਤੇ ਹੀ ਹੈ, ਕੋਈ ਮੰਦਿਰ ਹੈ ਚਾਹੇ ਕੋਈ ਗੁਰਦੁਆਰਾ ਹੈ।
ਉਸ ਧਾਮ ਤੋਂ ਡੇਢ ਸੌ ਫੁੱਟ ਦੀ ਦੂਰੀ ਤੱਕ ਆਪਾਂ ਕੋਈ ਵੀ ਵੀਡੀਓਗ੍ਰਾਫੀ ਨਹੀਂ ਕਰਨੀ, ਵੀਡੀਓ ਕੈਮਰੇ ਨਾਲ ਜਾਂ ਆਪਣੇ ਮੋਬਾਈਲ ਨਾਲ, ਨਾ ਕੋਈ ਰੀਲ ਬਣਾਉਣੀ। ਅਤੇ ਇਸ ਨੂੰ ਵੀ ਆਪਾਂ ਬੇਨਤੀ ਕਰਾਂਗੇ ਕਿ ਇਸ 'ਤੇ ਵੀ ਆਪਾਂ ਥੋੜ੍ਹਾ ਜਿਹਾ ਸੰਭਲ ਕੇ ਚੱਲੀਏ, ਗੁਰੇਜ਼ ਕਰੀਏ ਕਿ ਆਪਾਂ ਸ਼ਾਸਨ ਪ੍ਰਸ਼ਾਸਨ ਦਾ ਸਹਿਯੋਗ ਕਰਦੇ ਹੋਏ, ਪ੍ਰਬੰਧਕਾਂ ਦਾ ਸਹਿਯੋਗ ਕਰਦੇ ਹੋਏ ਯਾਤਰਾ ਕਰੋ, ਗੁਰਧਾਮਾਂ 'ਤੇ ਆ ਕੇ ਅਤੇ ਖੁਸ਼ੀਆਂ ਪ੍ਰਾਪਤ ਕਰੋ।
ਇੱਕ ਸੋਸ਼ਲ ਮੀਡੀਆ 'ਤੇ ਬੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਆਕਸੀਜਨ ਦੀ ਘਾਟ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਦੇਖੋ, ਇਹ ਪੰਦਰਾਂ ਹਜ਼ਾਰ ਦੋ ਸੌ ਦਸ ਫੁੱਟ ਦੀ ਹਾਈਟ 'ਤੇ ਦਰਬਾਰ ਸਾਹਿਬ ਹੈ। ਇਹ ਵੈਸੇ ਤਾਂ ਵਰਲਡ ਦਾ ਸਭ ਤੋਂ ਉੱਚਾ ਦਰਬਾਰ ਸਾਹਿਬ ਮੰਨਿਆ ਜਾਂਦਾ, ਪਰ ਇਸੇ ਮੱਦੇਨਜ਼ਰ ਟਰਸਟ ਨੇ ਹਰ ਇੱਕ ਸਥਾਨ 'ਤੇ, ਹਰ ਇੱਕ ਸਟੇਸ਼ਨ 'ਤੇ ਵਧੀਆ ਯੋਗ ਡਾਕਟਰ ਰੱਖੇ ਹੋਏ ਹੈ। ਹਰ ਇੱਕ ਜਗ੍ਹਾ ਪੂਰੀ ਸੁਵਿਧਾ ਹੈਗੀ, ਆਕਸੀਜਨ ਦੀ ਸੁਵਿਧਾ, ਹੋਸਪਿਟਲ ਬਹੁਤ ਅੱਛੇ ਬਣਾਏ ਹੈ। ਆਪਾਂ ਉੱਥੇ ਚੈੱਕ ਕਰਾਓ, ਜਿਹਨੂੰ ਕੋਈ ਦਿੱਕਤ ਨਹੀਂ ਹੈ ਆਰਾਮ ਨਾਲ ਆਓ, ਕੋਈ ਦਿੱਕਤ ਨਹੀਂ ਹੈ। ਜੇ ਆਪਣੇ ਕੋਈ ਦਵਾਈ, ਪੁਰਾਣੀ ਮੈਡੀਸਨ ਖਾ ਰਹੇ ਹੋ ਤੇ ਆਪਣੇ ਡਾਕਟਰ ਨਾਲ ਆਪਣਾ ਸੰਪਰਕ ਕਰਕੇ ਆਓ। ਅਤੇ ਜ਼ਿਆਦਾ ਬਜ਼ੁਰਗ ਹੈ, ਜ਼ਿਆਦਾ ਦਿੱਕਤ ਹੈ, ਨਾ ਆਓ, ਗੁਰੇਜ਼ ਕਰੋ ਮਹਾਰਾਜ ਜਾਣ ਦਾ। ਬਸ ਇਹੀ ਬਾਕੀ ਅਪੀਲ ਕਰਾਂਗੇ।